ਤੁਸੀਂ ਕੰਮ ਕਰਿਆ ਕਰੋ, ਆਉਣਗੇ ਤੁਹਾਡੇ ਕੋਲੇ ਹੁਣੇ ਆ ਕੇ ਤੁਹਾਨੂੰ ਏਦਾਂ ਕਰਨਗੇ। ਮੇਰੇ ਹੱਥ ਬੰਨ੍ਹ ਕੇ ਬੇਨਤੀ ਹੈ, ਜਵਾਬ ਨਾ ਦਿਓ। ਲక్ష్ਮੀ ਨਹੀਂ ਮੋੜੀ ਦੀ ਹੁੰਦੀ ਘਰੇ ਆਈ। ਤੁਹਾਡੇ ਹੀ ਨੇ, ਇਹਨਾਂ ਨੇ ਕਿਹੜਾ ਨਰਮਾ ਬੀਜਿਆ। ਐਂ ਕਰਕੇ ਉਹਨੂੰ ਕਹਿ ਦਿਓ ਵੀ ਹਾਂ, ਤੇ ਜਿੱਦੇ ਵੋਟਾਂ ਪਈਆਂ ਉਹਦੇ ਅੰਦਰ ਜਾ ਕੇ ਝਾੜੂ ਵਾਲਾ ਬਟਨ ਦੱਬ ਕੇ ਕਹਿ ਦਿਓ ਵੀ ਹਾਂ। ਜਿਹੜੇ ਜਿਹੜੇ ਸਮਝ ਗਏ ਉਹ ਤਾੜੀ ਮਾਰ ਦਿਓ, ਬਾਕੀਆਂ ਨੂੰ ਮਾਫ ਹੈ। ਬੜਾ ਸਮਝਦਾਰ ਇਲਾਕਾ ਜੀ, ਬਹੁਤ ਸਮਝਦਾਰ ਇਲਾਕਾ ਬਈ, ਬਹੁਤ ਸਮਝਦਾਰ ਇਲਾਕਾ। ਇਹਨਾਂ ਨੇ ਵੀ ਆਪਣੇ ਨਾਲ ਹੀ ਕੀਤੀ, ਆਪਾਂ ਵੀ ਕਰੋ ਇਹਨਾਂ ਨਾਲ, ਕਿਉਂ ਨਾ ਕਰੀਏ। ਜਿੱਥੇ ਕਹੋਗੇ ਆਉਂਗਾ, ਵੋਟਾਂ ਵੇਲੇ ਵੀ ਆਵਾਂਗੇ। ਇਹ ਕੰਮ ਤੁਹਾਡਾ ਹੈ ਵੀ ਰੋਡ ਸ਼ੋਅ ਕਿਹੜੇ ਪਿੰਡ ਵਿੱਚ ਦੀ ਕੱਢਣਾ ਹੈ। ਤਹਾਂ ਵਾਲੀ ਬਿਲਕੁਲ ਫਿਕਰ ਨਾ ਕਰੋ, ਮੈਂ ਇਕੱਲੇ ਨੂੰ ਸਾਰਿਆਂ ਵਾਲੀ ਕਬੱਡੀ ਪਾ ਰੱਖੀ ਹੈ। ਇਹਨਾਂ ਨੂੰ ਮੈਂ ਕਿਸੇ ਨੂੰ ਨੇੜੇ ਨਹੀਂ ਲੱਗਣ ਦਿੰਦਾ, ਕਿਉਂਕਿ ਇਹ ਇਹ ਇਹਨਾਂ ਦੇ ਸਾਰੇ ਕੱਚੇ ਚਿੱਠੇ ਮੇਰੇ ਕੋਲ ਪਏ ਨੇ। ਥੋੜਾ ਜਿਹਾ ਕੋਈ ਬੋਲਦਾ, ਮੈਂ ਥੋੜੀ ਜਿਹੀ ਗੱਲ ਕਰਦਾ, ਉਹ ਤਾਂ ਬਹਿ ਜਾਂਦਾ, ਕਹਿੰਦਾ ਮੈਂ ਬਸ ਬਸ ਬਸ। ਮੈਂ ਕਹਿੰਦਾ ਵੀ ਭਾਈ ਰਹਿਣ ਦੇ, ਮੁੱਠੀ ਨਾ ਖੁਲਵਾ, ਬਹੁਤ ਕੁਝ ਪਿਆ। ਸੋ ਮੇਰੇ ਕੋਲ ਸਾਰਾ ਇਕੱਠਾ ਸਮਾਨ। ਸੋ ਇਹ ਜਦੋਂ ਵੀ ਇਹ ਕੋਈ ਗੱਲ ਕਹਿੰਦੇ ਨੇ, ਸਜ਼ਾ ਵੀ ਮਿਲੂਗੀ। ਇਹ ਨਹੀਂ ਹੈਗਾ ਕਿ ਮੈਂ ਇਕੱਲਾ ਡਰਾਉਣ ਵਾਸਤੇ ਰੱਖਿਆ, ਸਜ਼ਾ ਮਿਲੂਗੀ। ਔਰ ਕਿ ਕਿ ਪੈਸਾ ਜਿਹੜਾ ਤੁਹਾਡਾ ਇਕੱਠਾ ਹੋਇਆ ਇਹਨਾਂ ਨੇ ਲੁੱਟਿਆ, ਭਾਵੇਂ ਪੰਜ ਸਾਲ ਪਹਿਲਾਂ ਭਾਵੇਂ ਵੀਹ ਸਾਲ ਪਹਿਲਾਂ, ਉਹ ਕੱਲਾ ਕੱਲੇ ਪੈਸੇ ਦਾ ਹਿਸਾਬ ਲਵਾਂਗੇ। ਪੈਸਾ ਖਜ਼ਾਨੇ 'ਚ, ਖਜ਼ਾਨੇ 'ਚੋਂ ਪੈਸਾ ਫੇਰ ਤੁਹਾਡੇ ਕੋਲੇ। ਉਹਨਾਂ ਬਾਰੇ ਮੈਂ ਕੀ ਬੋਲਾਂ ਜਿਨ੍ਹਾਂ ਨੇ ਖੁਦ ਹੀ ਪੰਜਾਬ ਲੁੱਟਿਆ ਤੇ ਆਪ ਹੀ ਸ਼ੁਰੂ ਕਰ ਰੱਖੀ ਹੈ ਪੰਜਾਬ ਬਚਾਓ ਯਾਤਰਾ। ਮੈਂ ਕਿਹਾ ਬਚਾਉਣਾ ਤਾਂ ਤੁਹਾਡੇ ਤੋਂ ਹੀ ਸੀ, ਤੁਸੀਂ ਕਿੱਧਰ ਨੂੰ ਤੁਰ ਪਏ? ਰੋਜ਼ ਤੁਰੇ ਹੁੰਦੇ, ਇੱਧਰ ਨੂੰ ਤੁਰ ਪਏ, ਕਦੇ ਇੱਧਰ ਨੂੰ ਤੁਰ ਪਏ। ਇੱਕ ਹੋਰ ਉਹ ਕਹਿੰਦੇ ਜੀ ਢੀਂਡਸੇ ਦੀ ਬੀਬੀ ਜਗੀਰ ਕੌਰ ਦੀ ਘਰ ਵਾਪਸੀ ਹੋ ਗਈ। ਮੈਂ ਕਿਹਾ ਵੀ ਕਿਹੜੇ ਘਰ 'ਚ ਵਾਪਸੀ ਹੋ ਗਈ ਇਹਨਾਂ ਦੀ? ਕਹਿੰਦੇ ਅਕਾਲੀ ਦਲ 'ਚ। ਮੈਂ ਕਿਹਾ ਆਪ ਹੀ ਨਿਕਲ ਜਾਂਦੇ ਨੇ, ਛੇ ਮਹੀਨਿਆਂ ਬਾਅਦ ਆਪ ਹੀ ਆ ਜਾਂਦੇ ਨੇ ਵੀ ਘਰ ਵਾਪਸੀ ਹੋ ਗਈ। ਉਹਦੇ ਮੰਨਾਂਗੇ ਜਿਹੜੇ ਘਰ ਲੋਕਾਂ ਨੇ ਇਹਨਾਂ ਤੋਂ ਖੋਹੇ ਨੇ, ਉਹਨਾਂ 'ਚ ਵਾਪਸੀ ਹੋ ਕੇ ਦਿਖਾਵੇ, ਫੇਰ ਮੰਨ ਜਾਂਗੇ। ਜਿਹੜੇ ਫਿਰ ਇਹ ਘਰ ਵਾਪਸੀ ਨਹੀਂ ਹੈਗੀ, ਜਿਹੜੇ ਲੋਕਾਂ ਦੇ ਦਿਲਾਂ 'ਚ ਵਾਪਸੀ ਹੋਵੇ ਨਾ, ਫੇਰ ਪਤਾ ਲੱਗੂਗਾ। ਲੋਕ ਤਾਂ ਸ਼ਕਲ ਦੇਖ ਕੇ ਰਾਜੀ ਨਹੀਂ ਇਹਨਾਂ ਦੀ ਵੀ ਯਾਰ ਜੇ ਕਿਤੇ ਧੜਕੀ ਧੜਕੀ ਟੀਵੀ ਤੇ ਵੀ ਮੱਥੇ ਲੱਗ ਜਾਏ, ਅਗਲਾ ਕਹਿੰਦਾ ਯਾਰ ਘੰਟਾ ਕੁ ਰੁਕ ਜਾਓ ਯਾਰ, ਕੋਈ ਪਾਠ ਪੂਜਾ ਕਰ ਲਓ ਯਾਰ, ਧੜਕੀ ਮੱਥੇ ਲੱਗ ਗਿਆ ਕੰਮ ਨਹੀਂ ਹੋਣਾ। ਇਹੀ ਹਾਲ ਇਹਨਾਂ ਦਾ, ਦੂਜਿਆਂ ਦਾ, ਕਾਂਗਰਸੀਆਂ ਦਾ। ਉਹ ਵੀ ਆਪਦਾ ਪਰਿਵਾਰ ਆਪਦਾ ਪਰਿਵਾਰ, ਇਹ ਦੂਜੇ ਵੀ ਆਪਦਾ ਪਰਿਵਾਰ ਆਪਦਾ ਪਰਿਵਾਰ। ਪੰਜਾਬ ਬਾਰੇ ਤਾਂ ਗੱਲ ਹੀ ਨਹੀਂ ਕਰਦਾ ਕੋਈ। ਪੰਜਾਬ ਪੰਜੂਬ ਨਹੀਂ ਹੈਗਾ ਇਹਨਾਂ ਦੇ ਦਿਲ 'ਚ, ਪਰਿਵਾਰ ਤੋਂ ਸ਼ੁਰੂ ਹੁੰਦਾ ਇਹਨਾਂ ਦਾ ਪੰਜਾਬ, ਪਰਿਵਾਰ ਤੇ ਮੁੱਕ ਜਾਂਦਾ ਪੰਜਾਬ। ਮੈਂ ਕਦੇ ਮੈਂ ਤਾਂ ਕਦੇ ਸੋਚਿਆ ਹੀ ਨਹੀਂ ਸੀ ਜਿਹੜੇ ਜਿੱਥੇ ਤੱਕ ਤੁਸੀਂ ਮੈਨੂੰ ਪਹੁੰਚਾਤਾ। ਤੇ ਦੋ ਸਾਲਾਂ 'ਚ ਇਹਨਾਂ ਦਾ ਹਾਲ ਦੇਖੋ ਤੁਸੀਂ, ਇੱਕ ਦੂਜੇ 'ਚ ਵੱਜਦੇ ਫਿਰਦੇ ਆ, ਮੈਨੂੰ ਗਾਲਾਂ ਕੱਢਦੇ ਫਿਰਦੇ ਆ, ਲੋਕਾਂ ਨਾਲ ਲੜਦੇ ਫਿਰਦੇ ਆ। ਦੋ ਸਾਲਾਂ 'ਚ ਇਹਨਾਂ ਦਾ ਹਾਲ ਹੋ ਗਿਆ। ਜਦੋਂ ਦੋ ਸਾਲ ਹੋਰ ਲੰਘ ਗਏ ਆਪਣੀ ਗਵਰਨਮੈਂਟ ਦੇ ਸਫਲਤਾਪੂਰਵਕ, ਇਹ ਤਾਂ ਸੜਕਾਂ ਤੇ ਆ ਕੇ ਲੋਕਾਂ ਦੇ ਇੱਟਾਂ ਰੋੜੇ ਮਾਰਨ ਲੱਗ ਜਾਣਗੇ ਯਾਰ।